ਸੁਖਨਾ ਲੇਕ?
ਹੋਰ।
ਇਹ ਚੰਡੀਗੜ੍ਹ ਆ?
ਹੋਰ ਬਠਿੰਡੇ ਆ।
ਅੱਛਾ, ਬਠਿੰਡੇ ਆ।
ਉਹ ਚੰਡੀਗੜ੍ਹ 'ਚ ਹੀ ਆ।
ਟੈਨਸ਼ਨ ਦੂਰ ਹੋ ਗਈ ਨਾ? ਛਾਲ ਮਾਰ ਦੇ ਵਿੱਚ।
ਬੜਾ ਮਜ਼ਾ। ਟੈਨਸ਼ਨ ਮੇਰੀ ਦੂਰ ਹੋ ਜਾਊਗੀ, ਤੂੰ ਛਾਲ ਮਾਰ ਦੇ।
ਅੱਜ ਮੇਰਾ ਦਿਲ ਜਿਹਾ ਵੀ ਬੜਾ ਘਬਰਾਈ ਜਾਣ ਡਿਆ, ਪਤਾ ਨਹੀਂ ਕੀ ਗੱਲ ਆ।
ਆ ਪ੍ਰੀਤ!
ਉਹ ਕੀ ਹੋ ਗਿਆ?
ਹਾਂ ਹਾਂ, ਕੁਝ ਨਹੀਂ, ਦਿਨ ਚੜ ਗਿਆ।
ਦਿਨ ਵੀ ਚੜ ਗਿਆ, ਘਰ ਵੀ ਪਹੁੰਚ ਗਏ ਆ।
ਹਾਂ, ਘਰ ਕਿੱਦਾਂ? ਆਪਾਂ ਰੋਡ ਤੇ ਸੀ।
ਉਹ ਯਾਰ, ਤੂੰ ਰੈਸਟ ਕਰਦੀ ਪਈ, ਮੈਂ ਤੈਨੂੰ ਉਠਾਇਆ ਨਹੀਂ ਹੈ। ਮੈਂ ਜਸਟ ਇੱਕ ਘੰਟਾ ਰੈਸਟ ਕੀਤੀ ਹੈ ਤੇ ਮੈਂ ਡਰਾਈਵ ਕਰਕੇ ਘਰ ਪਹੁੰਚ ਗਿਆ। ਮੈਨੂੰ ਤੈਨੂੰ ਪਤਾ ਅਜੀਬ ਜਿਹਾ ਲੱਗਦਾ ਬਾਹਰ ਰੋਡ ਤੇ। ਬਾਕੀ ਤੂੰ ਰਿਲੈਕਸ ਹੋ ਜਾ, ਟੈਨਸ਼ਨ ਲੈ, ਮੈਨੂੰ ਪਤਾ ਤੂੰ ਸਟ੍ਰੈਸ 'ਚ ਹੈਗੀ ਹੈ।
ਕੋਈ ਕੋਈ ਗੱਡੀ ਦੇ ਆਲੇ ਦੁਆਲੇ ਆਇਆ ਸੀ?
ਗੱਡੀ ਦੇ ਆਲੇ ਦੁਆਲੇ?
ਕੋਈ ਬਾਰੀ ਤੇ ਅ, ਕੋਈ ਕਿੰਨੇ ਲੋਕ, ਕਿੰਨੇ, ਮਤਲਬ ਐਦਾਂ ਐਦਾਂ ਹੱਥ।
ਪ੍ਰਿਆ, ਮੈਂ ਸਮਝ ਗਿਆ। ਚਲਾ, ਟੈਨਸ਼ਨ ਲੈ ਤੂੰ, ਮੈਨੂੰ ਪਤਾ ਤੂੰ ਟੈਨਸ਼ਨ ਚ ਹੈਗੀ ਹੈ। ਚਲ ਓਏ, ਸਮਾਨ ਕੱਢ ਇਹਨਾਂ ਦਾ ਅੰਦਰੋਂ।
ਉਹ ਯਾਰ ਚੱਲਾਂ ਯਾਰ ਮੈਂ, ਦੱਸਦੇ ਰਹੋ ਸਮਾਨ ਆਪਣੇ ਆਪ ਹੀ। ਛੋਟੇ ਹੋਣ ਦਾ ਵੀ ਘਾਟਾ ਹੀ ਆ, ਸਮਾਨ ਚੁੱਕੋ ਇਹ ਜੀ, ਨੀਂਦ ਇੰਨੀ ਆਂਦੀ ਆ।
ਚੰਗਾ ਹੋਇਆ ਤੂੰ ਲੈ ਆਂਦਾ ਵਿਚਾਰੀ ਨੂੰ। ਉੱਥੇ ਬਹੁਤਾ ਬੁਖਾਰ ਹੋ ਜਾਂਦਾ ਤੇ ਕਿੰਨੇ ਸਾਂਭਣਾ ਸੀ ਇਹਨੂੰ, ਕਿੰਨੇ ਇਹਦਾ ਧਿਆਨ ਰੱਖਣਾ ਸੀ? ਦਵਾ ਦਾਰੂ ਕੌਣ ਲਿਆ ਕੇ ਦਿੰਦਾ ਈ? ਕੌਣ ਕਿਸੇ ਦਾ ਧਿਆਨ ਕਰਦਾ ਆ? ਪ੍ਰੀਤ ਪੁੱਤ, ਪ੍ਰੀਤ।
ਹਾਂ- ਹਾਂਜੀ ਮੰਮੀ।
ਮੈਂ ਤੇਰੇ ਨਾਲ ਗੱਲੇ ਕਰੀ ਜਾਨੀ ਆ, ਤੂੰ ਮੇਰਾ ਜਵਾਬ ਹੀ ਨਹੀਂ ਦੇਣ ਡਿਆ। ਕੀ ਹੋਇਆ?
ਕੁਛ ਨਹੀਂ, ਕੀ ਆ?
ਕੀ ਹੋਇਆ ਸੀ ਪ੍ਰਿਆ ਨੂੰ ਉੱਥੇ? ਜ਼ਿਆਦਾ ਬੁਖਾਰ ਹੋ ਗਿਆ ਸੀ?
ਬੁਖਾਰ? ਕਿਹੜਾ ਬੁਖਾਰ?
ਤੂੰ ਆਪ ਹੀ ਤੇ ਕਿਹਾ ਸੀ ਮੈਨੂੰ ਕਿ ਮੰਮੀ, ਪ੍ਰਿਆ ਨੂੰ ਬੁਖਾਰ ਬੜਾ ਤੇਜ਼ ਹੋ ਗਿਆ ਸੀ ਤੇ ਮੈਂ ਉਹਨੂੰ ਚੰਡੀਗੜ੍ਹੋਂ ਤਾਈਓ ਨਾਲ ਲੈ ਆਇਆ।
ਹਾਂ ਹਾਂ ਹਾਂ। ਕਿੱਥੇ ਹੈ ਪ੍ਰਿਆ? ਉੱਠੀ ਨਹੀਂ?
ਉਹ ਪਤਾ ਨਹੀਂ ਕੋਠੇ ਤੇ ਚਲੇ ਗਈ ਉਹ ਸ਼ਾਇਦ।
ਕੋਠੇ ਤੇ ਗਈ ਹੈ? ਆਇਆ ਮੈਂ।
ਤੂੰ ਠੀਕ ਹੈ ਪ੍ਰਿਆ? ਛੱਡ ਯਾਰ, ਜੋ ਹੋ ਗਿਆ ਸੋ ਹੋ ਗਿਆ ਯਾਰ, ਤੂੰ ਟੈਨਸ਼ਨ ਕਿਉਂ ਲੈਣੀ ਹੈ? ਨਾਲ ਤੈਨੂੰ ਪਤਾ ਮੰਮੀ ਨੂੰ ਸ਼ੱਕ ਪੈਣ ਡਿਆ ਤੇਰੇ ਤੇ, ਤੂੰ ਚੁੱਪ ਚੁੱਪ ਰਹਿਣੀ ਹੈ। ਨਹੀਂ ਚੰਗਾ ਲੱਗਦਾ ਏਦਾਂ ਪ੍ਰਿਆ। ਤੂੰ ਸਮਝਦਾਰ ਹੈਗੀ ਹੈ, ਤੈਨੂੰ ਪਤਾ ਹੋਣਾ ਚਾਹੀਦਾ ਵਾ ਕਿ ਕਿਸੇ ਘਰ 'ਚ ਕਿੱਦਾਂ ਕਿਵੇਂ ਰਹਿਣਾ ਵਾ। ਸਮਝਦੀ ਵੀ ਗੱਲ ਨੂੰ ਕਿ ਨਹੀਂ? ਘਰ ਦਾ ਮਾਹੌਲ ਖਰਾਬ ਹੋ ਜਾਂਦਾ ਸਾਰਾ ਹੀ। ਜੇ ਤੂੰ ਟੈਨਸ਼ਨ ਲੈਣੀ ਤੇ ਮੰਮੀ ਨੂੰ ਟੈਨਸ਼ਨ ਲੈ ਜਾਣੀ ਬਾਅਦ ਚੋਂ। ਤੇ ਤੈਨੂੰ ਮੈਂ ਉੱਥੋਂ ਲੈ ਹੀ ਆਇਆ ਵਾਂ, ਇੱਥੇ ਤੂੰ ਸੇਫ ਮਾਹੌਲ 'ਚ ਹੈਗੀ ਹੈ। ਬੋਲੇ ਕੁਛ ਹੁਣ?
ਸੌਰੀ, ਮੇਰੇ ਕਰਕੇ ਤੁਹਾਡੇ ਘਰ ਦਾ ਮਾਹੌਲ ਖਰਾਬ ਹੋ ਰਿਹਾ ਆ।
ਉਹ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਮਾਹੌਲ ਖਰਾਬ ਹੋ ਰਿਹਾ ਵਾ। ਤੂੰ ਟੈਨਸ਼ਨ ਲੈਣੀ, ਮੰਮੀ ਟੈਨਸ਼ਨ ਲੈਣਗੇ, ਮੰਮੀ ਟੈਨਸ਼ਨ ਹੋਊਗੀ ਤੇ ਮੈਨੂੰ ਟੈਨਸ਼ਨ ਹੋਊਗੀ।
ਸਾਰਿਆਂ ਦੀ ਜ਼ਿੰਦਗੀ 'ਚ ਇੱਦਾਂ ਹੁੰਦਾ ਹੈ ਕਿ ਸਿਰਫ ਮੇਰੀ ਜ਼ਿੰਦਗੀ 'ਚ ਇੱਦਾਂ ਹੋ ਰਿਹਾ ਆ? ਮੈਂ ਮੈਂ ਖੁਸ਼ ਹੋਣਾ ਚਾਹੁੰਦੀ ਹਾਂ, ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਮੈਨੂੰ ਤਾਂ ਲੱਗਦਾ ਮੇਰੀ ਉਮਰ ਬਸ ਇਹਨਾਂ ਚੱਕਰਾਂ 'ਚ ਲੰਘ ਜਾਣੀ ਆ। ਮੈਂ ਆਂਟੀ ਜੀ ਨੂੰ ਬਿਲਕੁਲ ਦੁਖੀ ਨਹੀਂ ਕਰਨਾ ਚਾਹੁੰਦੀ, ਬਿਲਕੁਲ ਵੀ। ਪਰ ਕੀ ਕਰਾਂ, ਦਿਲ 'ਚ ਕਈ ਇੱਦਾਂ ਦੇ ਵਲਵਲੇ ਨੇ ਜੋ ਚਾਹ ਕੇ ਵੀ ਰੋਕੇ ਨਹੀਂ ਜਾਣ ਡੇ। ਮੈਂ ਬੜੀ ਕੋਸ਼ਿਸ਼ ਕਰਨ ਡਈ ਹਾਂ ਕਿ ਮੈਂ ਝੂਠਾ ਹੱਸਾਂ, ਪਰ ਇੱਕ ਹਾਸਾ ਹੀ ਇੱਦਾਂ ਦੀ ਚੀਜ਼ ਹੁੰਦੀ ਹੈ ਜਿਹੜਾ ਕਦੇ ਝੂਠਾ ਨਹੀਂ ਹੋ ਸਕਦਾ।
ਪਰ ਤੈਨੂੰ ਕੋਸ਼ਿਸ਼ ਤੇ ਕਰਨੀ ਪੈਣੀ ਪ੍ਰਿਆ।
ਤੈਨੂੰ ਪਤਾ ਪ੍ਰੀਤ, ਆਂਟੀ ਮੇਰੇ ਨਾਲ ਇੰਨਾ ਕਰਦੇ ਆ ਕਿ ਮੈਂ ਸੋਚ ਵੀ ਨਹੀਂ ਸਕਦੀ। ਮੈਂ ਉਹਨਾਂ ਨੂੰ ਦੁਖੀ ਨਹੀਂ ਕਰ ਸਕਦੀ।
ਮੈਨੂੰ ਪਤਾ ਪ੍ਰਿਆ, ਜੋ ਵੀ ਹੋਇਆ ਨਾ ਬਹੁਤ ਗਲਤ ਹੋਇਆ ਵਾ, ਔਰ ਇਹ ਸੋਚਣ 'ਚ ਨਹੀਂ ਆਉਂਦੀਆਂ ਚੀਜ਼ਾਂ ਜਿਹੜੀਆਂ ਤੇਰੇ ਨਾਲ ਹੋਈਆਂ ਵਾ। ਮੈਂ ਖੁਦ ਹੈਰਾਨ ਆ। ਮੈਨੂੰ ਪਤਾ ਇਹ ਚੀਜ਼ਾਂ 'ਚੋਂ ਨਿਕਲਣ ਲੱਗੇ ਟਾਈਮ ਵੀ ਲੱਗਦਾ ਵਾ, ਪਰ ਤੈਨੂੰ ਚੇਂਜ ਕਰਨਾ ਪੈਣਾ ਆਪਣਾ ਆਪ।
ਹੂੰ
ਕੋਸ਼ਿਸ਼ ਕਰ ਇਹ ਚੀਜ਼ 'ਚੋਂ ਨਿਕਲਣ ਦੀ।
ਚੱਲ।
ਆ ਜਾ ਥੱਲੇ ਹੁਣ।
ਅੱਛਾ, ਇੱਕ ਗੱਲ ਸੁਣ,
ਹੂੰ।
ਤੂੰ ਭੱਜ ਕੇ ਉੱਤੇ ਕਿਉਂ ਆਇਆ ਸੀ?
ਉਹ ਮੈਂ ਫਿਲਮਾਂ ਫਿਲਮਾਂ 'ਚ ਵੇਖਿਆ ਨਾ, ਤੇ ਕੁੜੀਆਂ ਟੈਨਸ਼ਨ 'ਚ ਆਉਂਦੀਆਂ, ਸਭ ਤੋਂ ਪਹਿਲੇ ਉਹ ਛੱਤ 'ਤੇ ਚੜ੍ਹਦੀਆਂ ਛਾਲ ਮਾਰਨ ਵਾਸਤੇ, ਤੇ ਮੈਂ ਸੋਚਿਆ।
ਕੁਝ ਵੀ ਸੋਚਦਾ ਤੂੰ, ਜੇ ਛਾਲ ਮਾਰਨੀ ਹੁੰਦੀ ਨਾ ਤੇ ਬੜੇ ਚਿਰ ਦੀ ਮਾਰ ਦੇਣੀ ਸੀ।
ਦੇਖ ਪ੍ਰਿਆ, ਮੇਰੀ ਗੱਲ ਸੁਣ, ਤੂੰ ਪਲੀਜ਼ ਕੋਸ਼ਿਸ਼ ਕਰ ਮੰਮੀ ਸਾਹਮਣੇ ਨੈਚੁਰਲ ਹੋਣ ਦੀ। ਮੈਨੂੰ ਪਤਾ ਜੋ ਵੀ ਹੋਇਆ ਬਹੁਤ ਗਲਤ ਹੋਇਆ ਵਾ, ਤੇਰੇ ਨਾਲ ਧੱਕਾ ਹੋਇਆ ਵਾ। ਇਹ ਚੀਜ਼ ਤੋਂ ਕੁੜੀਆਂ ਨੂੰ ਨਿਕਲਣਾ ਬਹੁਤ ਔਖਾ ਹੁੰਦਾ ਵਾ, ਪਰ ਤੂੰ ਇਸ ਸਥਿਤੀ ਨੂੰ ਸਮਝ ਜਿਹੜੀ ਇੱਥੇ ਚੱਲਦੀ ਪਈ ਹੈ। ਮੰਮੀ ਨੇ ਮੈਨੂੰ ਕਿੰਨੀ ਵਾਰੀ ਪੁੱਛ ਲਿਆ ਪ੍ਰਿਆ ਨੂੰ ਹੋਇਆ ਕੀ ਹੈ, ਮੈਂ ਨਹੀਂ ਜਵਾਬ ਦੇ ਪਾ ਰਿਹਾ ਉਹਨਾਂ ਨੂੰ। ਤੂੰ ਸਮਝ ਰਹੀ ਨਾ ਗੱਲ ਨੂੰ? ਹਾਂਜੀ ਮੰਮੀ, ਆ ਜਾਓ, ਬੈਠੋ।
ਪ੍ਰਿਆ, ਠੀਕ ਹੈ ਪੁੱਤ ਹੁਣ?
ਹਾਂਜੀ, ਠੀਕ ਆ ਮੈਂ।
ਕੀ ਗੱਲ ਹੈ, ਕੀ ਹੋਇਆ ਸੀ?
ਕੁਛ ਨਹੀਂ, ਬਸ ਮੈਂ ਚਾਹੁੰਦੀ ਹਾਂ ਕਿ ਹੁਣ ਕੀ ਚਾਹੁੰਦੀ ਤੇ ਕੀ ਨਹੀਂ। ਮੇਰੇ ਕਰਮਾਂ 'ਚ ਲੱਗਦਾ ਨੌਕਰੀ ਹੈਗੀ ਹੀ ਨਹੀਂ ਆ।
ਕੋਈ ਨਾ, ਉਦਾਸ ਕਿਉਂ ਹੁੰਦੀ ਆ? ਕਦੀ ਨਾ ਕਦੀ ਨੌਕਰੀ ਮਿਲੇਗੀ, ਐਡੀ ਕਿਹੜੀ ਗੱਲ ਹੈ, ਤੇਰੇ ਕਰਮਾਂ 'ਚ ਨੌਕਰੀ ਨਹੀਂ ਗੀ। ਇੰਨਾ ਨਹੀਂ ਸੋਚੀਦਾ।
ਐਵੇਂ ਸੋਚੀ ਜਾਂਦੀ ਕੁਛ ਨਾ ਕੁਛ। ਆ ਕੱਪੜੇ ਖੋਨੇ ਪਾਏ ਮੋਰੀਆਂ ਵਾਲੇ, ਹਵਾ ਸਿੱਧੀ ਅੰਦਰ ਜਾਂਦੀ ਹੈ।
ਕੱਪੜੇ ਵੇਖ ਪਾਏ ਜਿਵੇਂ ਪਰਨਾ ਨਹੀਂ ਹੁੰਦਾ ਸ਼ੇਕਾਂ ਵਾਲਾ, ਵੇਖਿਆ ਵੀਰ ਤੂੰ? ਉਹ ਜੇ ਪਾਏ।
ਉਹ ਬੋਰ ਵਾਲੀ ਪੈਪਾਂ ਪਰਨਾਲਾ ਕੀ ਹੁੰਦਾ ਜਾ ਏ
ਆਹੋ, ਉਹ ਜੇ ਪਾਏ।
ਹੌਸਲਾ।
ਖੁੱਲ ਗਈ ਤੇਰੀ ਵੀ ਜਾਗ? ਤੂੰ ਤੇ ਚੰਗਾ ਸੁੱਤਾ ਸੀ।
ਓਏ ਸੁੱਤਾ ਹੀ ਰਿਹਾ ਵਾ ਰਾਤ ਸਾਰੇ, ਸੁੱਤਾ ਰਿਹਾ, ਚੰਡੀਗੜ੍ਹ ਹੀ ਸੁੱਤਾ ਹੀ ਰਿਹਾ ਏ।
ਕਿੱਥੇ ਸੁੱਤਾ ਰਿਹਾ ਮੈਂ? ਸਾਰੀ ਗੱਡੀ 'ਚ ਜਾਗਦਾ ਗਿਆ ਮੈਂ, ਸੁੱਤਾ ਇੱਕ ਮਿੰਟ ਵੀ ਨਹੀਂ।
ਵੇ ਤੂੰ ਕਿਤੇ ਕੁੰਭਕਰਨ ਦਾ ਭਰਾ ਤੇ ਨਹੀਂ ਹੈਗਾ?
ਆਹ ਲੱਗਦਾ ਤਾਂ ਨਹੀਂ ਵੈਸੇ ਕੁੰਭਕਰਨ ਹੋਏਗਾ। ਉਹ ਮਾਸੀ, ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਦੱਸਿਆ ਤੇ ਨਹੀਂ ਦੱਸਿਆ, ਬੰਦੇ ਪੈ ਗਏ ਆਪਾਂ ਨੂੰ ਚੰਡੀਗੜ੍ਹ। ਓਏ ਚੁੰਡੀਆਂ ਕੋ ਪੋੜੀ ਜਾਂਦਾ ਵੀਰ?
ਮੰਮੀ ਨੂੰ ਨਹੀਂ ਦੱਸਣਾ।
ਕੀ ਨਹੀਂ ਦੱਸਣਾ?
ਬੰਦੇ ਪੈ ਗਏ?
ਮੈਂ ਮੰਮੀ ਇਹ ਕਹਿਣ ਆਵਾਂ ਕਿ ਤੁਹਾਨੂੰ ਉੱਥੇ ਦੱਸਣਾ ਨਹੀਂ ਹੈਗਾ ਕਿ ਬੰਦੇ ਬੜੇ ਪੈਂਦੇ ਉੱਥੇ। ਰਾਹ 'ਚ ਹਨੇਰਾ ਬੜਾ ਹੁੰਦਾ ਵਾ, ਘੁੱਪ ਹਨੇਰਾ ਸਾਰਾ ਚੰਡੀਗੜ੍ਹ ਵਿੱਚ, ਉੱਥੇ ਕਿਤੇ ਨਾ ਕਿਤੇ ਬੰਦੇ ਪੈ ਹੀ ਜਾਂਦੇ ਆ।
ਓਏ ਉੱਥੇ ਤੇ ਲਾਈਟਾਂ ਹੀ ਬੜੀਆਂ ਸੀ, ਕਿੱਥੇ ਹਨੇਰਾ ਲਵਾਈ ਜਾਂਦੇ।
ਉਹ ਲਾਈਟਾਂ 'ਚ ਵੀ ਪੈ ਜਾਂਦੇ ਆ, ਮਤਲਬ ਸੌਣ ਦੀ ਗੱਲ ਜਿੱਥੇ ਮਰਜ਼ੀ ਪੈ ਜਾਂਦੇ ਆ। ਉਹ ਕਹਿਣ ਡਿਆ ਵੀ ਉਹੀ ਕਹਿਣ ਡਿਆ ਵਾ, ਚੱਲ ਸੌਂ ਜਾ ਕੇ ਅੰਦਰ ਚੱਲ, ਤੇਰਾ ਕੰਮ ਜਿਹੜਾ ਸੌਣ ਵਾਲਾ। ਤੇ ਬੜਾ ਨਾ ਇਹ ਬੜਾ ਤਮਾਸ਼ ਵੀ ਨਹੀਂ ਕਰਦਾ ਰਿਹਾ ਉੱਥੇ, ਪਤਾ ਨਹੀਂ ਜੋ ਮਰਜ਼ੀ ਮੂੰਹ 'ਚ ਆ ਜਾਂਦਾ ਬੋਲ ਦਿੰਦਾ ਸੀ।
ਚਲੋ, ਮ- ਮੈਂ ਨਾ ਥੋੜ੍ਹੀ ਰੈਸਟ ਕਰ ਲਾਂ ਆਂਟੀ ਜੀ।
ਹਾਂਜੀ ਸਰਦਾਰਨੀ ਜੀ, ਘਰੇ ਹੀ ਹੋ?
ਤੁਸੀਂ ਚੰਗੇ ਗਏ ਜੇ, ਚੇਤਾ ਹੀ ਭੁਲਾ ਲਿਆ ਘਰ ਦਾ।
ਉਹ ਤੇਰੇ ਕਰਕੇ ਗਿਆ ਹਾਂ, ਉਹ ਜਿੰਨੀ ਭਾਈ ਦੌੜ ਕਰਨ ਡਿਆ ਤੇਰੇ ਕਰਕੇ ਕਰਨ ਡਿਆ ਆ। ਸਰਦਾਰਨੀ, ਆ ਦੇਖ ਤੇਰੇ ਵਾਸਤੇ ਮੈਂ ਕਿੰਨਾ ਕੁਛ ਲੈ ਕੇ ਆਇਆ ਵਾਂ।
ਉਹ ਤੇ ਮੇਰੇ ਵਾਸਤੇ?
ਉਹ ਪੁੱਤਰਾ, ਮੈਨੂੰ ਪਤਾ ਤੇਰਾ ਜਨਮ ਦਿਨ ਆਉਣ ਡਿਆ ਵਾ, ਉਹ ਤੇਰੇ ਵਾਸਤੇ ਮੈਂ ਕੁਛ ਵੱਖਰਾ ਹੀ ਸੋਚਿਆ ਆ।
ਅੱਛਾ, ਤੇ ਦੱਸ ਦੋ ਫਿਰ ਮੈਨੂੰ ਕੀ ਹੈਗਾ ਵਾ।
ਉਹ ਨਹੀਂ, ਫਿਰ ਜੇ ਦੱਸਤਾ ਤੇ ਫਿਰ ਸਰਪ੍ਰਾਈਜ਼ ਕਾਹਦਾ ਰਹਿ ਗਿਆ?
ਠੀਕ ਹੈ, ਪੁੱਤ ਦਾ ਜਨਮ ਦਿਨ ਯਾਦ ਰਿਹਾ ਤੇ ਮੇਰਾ ਜਨਮ ਦਿਨ ਨਹੀਂ ਯਾਦ ਸੀ? ਮੈਂ ਇਕੱਲੀ ਨੇ ਮਨਾਇਆ।
ਉਹ ਸਰਦਾਰਨੀਏ, ਤੇਰਾ ਜਨਮ ਦਿਨ ਯਾਦ ਹੀ ਇਸੇ ਕਰਕੇ ਤੇ ਤੇਰੇ ਵਾਸਤੇ ਇੰਨਾ ਕੁਛ ਲੈ ਕੇ ਆਇਆ ਵਾਂ।
ਆ ਫੜੋ ਆਪਣੇ ਗਿਫਟ।
ਤੁਸੀਂ ਤੇ ਕਿਹਾ ਸੀ ਮਹੀਨੇ ਬਾਅਦ ਆਣਾ। ਮੁੰਡਾ ਖਾਸ ਹੋ ਗਿਆ ਤੁਹਾਡੇ ਵਾਸਤੇ, ਤੇ ਜਿਹਨੇ ਮੁੰਡੇ ਨੂੰ ਜੰਮਿਆ ਉਹ ਤੁਹਾਡੇ ਵਾਸਤੇ ਖਾਸ ਨਹੀਂ।
ਖਾਸ ਉਹ ਤੁਸੀਂ ਤੇ ਜਾਨ ਹੋ ਸਾਡੀ।
ਡੈਡੀ, ਹੁਣ ਤੁਸੀਂ ਆ ਤੇ ਗਏ ਹੀ ਹੋ, ਮੈਨੂੰ ਕੋਈ ਬਿਜ਼ਨਸ ਵੀ ਖਿਲਾ ਦਿਓ ਵਧੀਆ ਜਿਹਾ।
ਉਹ ਮੇਰੇ ਮਗਰੋਂ ਮੇਰਾ ਪੁੱਤ ਇੰਨਾ ਸਿਆਣਾ ਹੋ ਗਿਆ ਵਾ। ਚਲੋ ਫਿਰ ਅਮਨ ਦੇ ਘਰਦਿਆਂ ਨੂੰ ਵੀ ਬੁਲਾਓ ਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਲੈਨੇ ਆ।
ਸਰਦਾਰ ਜੀ, ਆਪਾਂ ਨਾ ਕੋਈ ਹੋਰ ਕੁੜੀ ਵੇਖ ਲੈਂਦੇ ਆ।
ਨਹੀਂ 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 ਮੰਮੀ ਡੈਡੀ, ਮੈਂ ਅਮਨ ਨਾਲ ਵਿਆਹ ਕਰਾਉਣਾ ਵਾ। ਮੈਂ ਤੇ ਅਮਨ ਨੂੰ ਪਿਆਰ ਕਰਦਾ ਵਾਂ।
ਅਮਨ, ਤੇਰਾ ਵੀ ਸਰਿਆ ਹੀ ਪਿਆ, ਕਦੀ ਤੂੰ ਕਹਿੰਦਾ ਮੈਂ ਅਮਨ ਨਾਲ ਵਿਆਹ ਕਰਾਉਣਾ, ਕਦੀ ਤੂੰ ਕਹਿੰਦਾ ਮੈਂ ਅਮਨ ਨਾਲ ਵਿਆਹ ਨਹੀਂ ਕਰਾਉਣਾ। ਮੈਨੂੰ ਤਾਂ ਤੇਰਾ ਕੋਈ ਪਤਾ ਨਹੀਂ ਲੱਗਦਾ।
ਕਦੀ ਨਾ ਕਦੀ ਹਾਂ, ਮੈਨੂੰ ਵੀ ਸਮਝਾਓਗੇ ਕੁਛ ਕੀ ਹੋਣ ਡਿਆ ਵਾ?
ਉਹ ਡੈਡੀ ਕੁਛ ਨਹੀਂ, ਉਹ ਮੈਨੂੰ ਨਾ ਵਿਆਹ ਤੋਂ ਡਰ ਬੜਾ ਲੱਗਣ ਲੱਗ ਪਿਆ ਸੀ ਤੇ ਮੈਂ ਨਾ ਮੰਮੀ ਨਾ ਕਰਤੀ, ਤੇ ਹੁਣ ਮੈਨੂੰ ਵਧੀਆ ਲੱਗਣ ਲੱਗ ਪਿਆ ਵਾ। ਮੈਨੂੰ ਕੋਈ ਸਮਝ ਨਹੀਂ ਲੱਗਣ ਦੀ, ਮੈਂ ਵਿੱਚ ਵਿੱਚ ਡਰ ਜਾਂਦਾ ਵਾਂ ਕਿ ਜਿੱਦਾਂ ਤੁਸੀਂ ਮੰਮੀ ਤੋਂ ਡਰਦੇ ਹੋ, ਕਿਤੇ ਮੈਂ ਨਾ ਅਮਨ ਤੋਂ ਡਰਦਾ ਰਵਾਂ ਬਾਅਦ ਚੋਂ।
ਵੇ ਮੈਂ ਤੇਰੇ ਪਿਓ ਨੂੰ ਡਰਾਉਣੀ ਆ?
ਉਹ ਨਹੀਂ ਮੰਮੀ, ਤੁਸੀਂ ਡਰਾਉਂਦੇ ਥੋੜਾ ਡੈਡੀ ਨੂੰ, ਡੈਡੀ ਡਰ ਹੀ ਜਾਂਦੇ ਆਪ।
ਕੀ ਤੇਰਾ ਪਿਓ ਡਰਦਾ ਮੇਰੇ ਕੋ?
ਅੱਛਾ, ਤੇ ਤੇਰੀ ਮਾਂ ਕੋ ਮੈਂ ਡਰਦਾ ਆ?
ਕੀ ਤੁਸੀਂ ਡਰਦੇ ਨਹੀਂ ਮੇਰੇ ਕੋ?
ਉਹ ਮੈਂ ਕਿਹਾ ਮੈਂ ਤਾਂ ਡਰਦਾ ਆ ਜੀ ਤੁਹਾਡੇ ਕੋਲ।
ਅੱਛਾ, ਮੈਂ ਤੇ ਕਿਆ ਕਰੇ ਤੁਸੀਂ ਡਰਦੇ ਨਹੀਂ ਮੇਰੇ ਕੋ।
ਨਹੀਂ ਮਾਲਕੋ, ਮੈਂ ਤਾਂ ਡਰਦਾ ਆ ਜੀ ਤੁਹਾਡੇ ਕੋਲ।
ਕੀ ਡਰਨ ਡਰਾਉਣ ਡਰਨ ਡਰਾਉਣ ਦੀਆਂ ਗੱਲਾਂ ਚੱਲਣ ਦੀਆਂ? ਇੰਨੇ ਚਿਰ ਬਾਅਦ ਡੈਡੀ ਆਏ ਆ, ਕੋਈ ਚਾਈ ਦੀ ਗੱਲ ਕਰਨੇ ਆ, ਡਰਨ ਡਰਾਉਣ ਡਰਨ ਡਰਾਉਣ। ਤੁਸੀਂ ਤਾਂ ਡਰਾਈ ਜਾਂਦੇ ਮੈਨੂੰ ਵਿਆਹ ਵੂਹ ਦੀਆਂ ਗੱਲਾਂ ਕਰਕੇ।
ਆਂਟੀ ਜੀ, ਸਤਿ ਸ਼੍ਰੀ ਅਕਾਲ ਅੰਕਲ।
ਇਹ ਕੁੜੀ ਕੌਣ ਹੈ?
ਵਿਚਾਰੀ ਹਾਲਾਤਾਂ ਦੀ ਮਾਰੀ ਆ, ਮਾਂ ਪਿਓ ਨਹੀਂ ਗਾ, ਘਰ ਬਾਹਰ ਨਹੀਂ ਗਾ, ਤੇ ਨੌਕਰੀ ਵਿਚਾਰੀ ਦੀ ਲੱਗੀ ਸੀ, ਛੁੱਟ ਗਈ, ਤੇ ਹੁਣ ਇਹਨੇ ਥੋੜੇ ਦਿਨ ਇੱਥੇ ਰਹਿਣਾ, ਨੌਕਰੀ ਲੱਗੇਗੀ ਤੇ ਚੱਲ ਜੇਗੀ। ਤੁਸੀਂ ਲੋਕਾਂ ਦੇ ਇੰਨੇ ਭਲੇ ਕਰਦੇ ਜੇ, ਤੇ ਮੈਂ ਸੋਚਿਆ ਚੱਲ ਇੱਕ ਭਲਾ ਮੈਂ ਵੀ ਕਰ ਲਾਂ, ਤੇ ਮੈਂ ਇਹ ਕੁੜੀ ਨੂੰ ਆਪਣੇ ਕੋਲ ਰੱਖ ਲਿਆ।
ਬਾਕੀ ਕੁੜੀਏ ਤੂੰ, ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਨਾ, ਤੂੰ ਆਪਣੀ ਆਂਟੀ ਨੂੰ ਕਹਿਣਾ ਆ। ਤੈਨੂੰ ਪਤਾ ਤੇਰੀ ਆਂਟੀ ਦਾ ਸੁਭਾਅ ਬਹੁਤ ਵਧੀਆ ਵਾ। ਆਜੋ ਸਰਦਾਰਨੀ ਜੀ। ਚਲ ਠੀਕ ਹੈ ਧੀਏ।
ਮੈਂ ਚਾਹ ਪੀਣੀ ਸੀ ਤੇ ਖੰਡ ਨਹੀਂ ਲੱਭ ਰਹੀ ਸੀ ਮੈਨੂੰ।
ਛੋਟੇ ਡੱਬੇ ਨਹੀਂ ਗਈ, ਫਿਰ ਡਰਮੇ 'ਚ ਪਈ ਹੋਣੀ ਹੈ। ਦੋ ਮਿੰਟ ਜਾਈ ਪ੍ਰਿਆ, ਮੈਂ ਮੰਮੀ ਨਾਲ ਗੱਲ ਕਰਨੀ ਕੋਈ। ਉਦੋਂ ਮੈਂ ਚੰਡੀਗੜ੍ਹ ਜਿੱਦਣ ਜਾਣਾ ਹੈ ਨਾ, ਤੇ ਪ੍ਰਿਆ ਪਹਾੜ ਵੇਖ ਕੇ ਬੜੀ ਖੁਸ਼ ਹੋਈ ਸੀ, ਤੇ ਉਹ ਸਿੰਪਲ ਜਿਹੇ ਪਹਾੜ ਉਹਨਾਂ ਨੂੰ ਵੇਖ ਕੇ ਕਹੀ ਪਹਾੜ ਵਾਲੀ ਮਾਤਾ, ਪਹਾੜ ਵਾਲੀ ਮਾਤਾ ਹੈ। ਤੇ ਮੈਨੂੰ ਬੜੀ ਹੈਰਾਨੀ ਹੋਈ ਚੀਜ਼ ਵੇਖ ਕੇ, ਤੇ ਉਹ ਨਾ ਮਾਤਾ ਨੂੰ ਬੜਾ ਮੰਨਦੀ ਹੈ। ਤੇ ਮੈਂ ਚਾਹੁੰਦਾ ਕਿ ਆਪਾਂ ਉਹਨਾਂ ਨੂੰ ਕਿਤੇ ਮਾਤਾ ਦੇ ਮੱਥਾ ਟਿਕਾ ਲਿਆਈਏ। ਤੇ ਤੁਸੀਂ ਦੱਸੋ ਕਿੱਦਣ ਚੱਲੀਏ, ਆਪਾਂ ਉਹਨੂੰ ਪਹਾੜਾਂ ਵਾਲੀ ਮਾਤਾ ਦੇ ਲੈ ਕੇ ਜਾਣਾ ਵਾ।
ਪਹਾੜਾਂ ਵਾਲੀ ਮਾਤਾ ਪੁੱਤ, ਪਹਾੜਾਂ ਵਾਲੀਆਂ ਮਾਤਾ ਦੇ ਕਈ ਨੇ, ਕੀ ਪਤਾ ਹੁਣ ਪ੍ਰਿਆ ਕਿਹੜੀ ਮਾਤਾ ਦੇ ਜਾਣਾ ਚਾਹੁੰਦੀ ਆ।
ਕਿਹੜੀ ਕਿਹੜੀ ਮਾਤਾ ਮੰਮੀ ਜੀ?
ਚਿੰਤਪੁਰਨੀ, ਜਵਾਲਾ ਜੀ, ਵੈਸ਼ਨੋ ਦੇਵੀ, ਕਾਂਗੜਾ ਦੇਵੀ, ਚਮੁੰਡਾ ਦੇਵੀ, ਉਹ ਤਾਂ ਮਾਤਾ ਦੇ ਬੰਗਲਾ ਮੁਖੀ, ਕਿੰਨੀਆਂ ਮਾਤਾ ਨੇ। ਤੇ ਪ੍ਰਿਆ ਨੂੰ ਪੁੱਛਣਾ ਸੀ ਉਹਨੇ ਕਿਹੜੀ ਮਾਤਾ ਦੇ ਜਾਣਾ।
ਮੰਮੀ, ਉਹਨੂੰ ਕਿਤੇ ਵੀ ਲੈ ਜਾਈਏ, ਉਹਦੇ ਵਾਸਤੇ ਸਾਰੀਆਂ ਮਾਤਾ ਇੱਕ ਹੀ ਹੈਗੀਆਂ ਵਾ, ਕਿਉਂਕਿ ਉਹ ਮਾਂ ਤੇ ਮੰਨਦੀ ਮਾਤਾ ਨੂੰ। ਆਪਾਂ ਚੱਲੀਏ ਕੱਲ੍ਹ?
ਕੱਲ? ਪੁੱਤ ਏਡੀ ਛੇਤੀ?
ਹਾਂ ਮੰਮੀ, ਸ਼ਾਇਦ ਉੱਥੇ ਜਾ ਕੇ ਉਹਦਾ ਮਨ ਥੋੜ੍ਹਾ ਖੁਸ਼ ਹੋ ਜਾਏ। ਬਾਕੀ ਕੁੜੀਆਂ ਦੀ ਜ਼ਿੰਦਗੀ ਇੰਨੀ ਔਖੀ ਹੁੰਦੀ ਹੈ, ਮੈਨੂੰ ਪਤਾ ਨਹੀਂ ਸੀ ਤੇ ਨਾ ਹੀ ਮੈਨੂੰ ਕਦੀ ਪਤਾ ਲੱਗਣਾ ਸੀ ਜੇ ਪ੍ਰਿਆ ਮੇਰੀ ਲਾਈਫ 'ਚ ਨਾ ਆਉਂਦੀ। ਬਹੁਤ ਬਹੁਤ ਹੀ ਮੁਸ਼ਕਿਲ ਭਰੀ ਜ਼ਿੰਦਗੀ ਹੁੰਦੀ ਕੁੜੀਆਂ ਦੀ, ਤੇ ਬਾਕੀ ਜਿਹਦੇ ਮਾਂ ਪਿਓ ਨਾ ਹੋਣ ਉਹਦੀ ਜ਼ਿੰਦਗੀ ਹੋਰ ਔਖੀ ਹੋ ਜਾਂਦੀ ਹੈ।
ਚੱਲ ਸ਼ੁਕਰ ਹੈ ਪੁੱਤ, ਤੂੰ ਵੀ ਉਹਦਾ ਦੁੱਖ ਸਮਝਿਆ, ਨਹੀਂ ਤੇ ਤੂੰ ਤਾਂ ਮੈਨੂੰ ਹੀ ਕਹਿੰਦਾ ਰਹਿੰਦਾ ਸੀ, ਮੰਮੀ ਤੂੰ ਕਿਉਂ ਉਹਦੇ ਨਾਲ ਇੰਨਾ ਕਰਦੀ ਆ, ਮੰਮੀ ਕਿਉਂ ਕਰਦੀ ਆ। ਹੁਣ ਪਤਾ ਲੱਗਾ ਉਹਦੀ ਜ਼ਿੰਦਗੀ 'ਚ ਕਿੰਨੇ ਦੁੱਖ ਆ। ਚੱਲ ਆ ਮੇਰਾ ਪੁੱਤ, ਪਿਓ ਆਪਣੇ ਨਾਲ ਰੋਟੀ ਖਾ ਲਾ ਤੂੰ ਵੀ ਬਹਿ ਕੇ।
ਚਲੋ।
ਪੁੱਤ ਕੀ ਗੱਲ ਐ, ਇਸ ਵੇਲੇ ਇੱਥੇ ਕਿਉਂ ਖਲੋਤੀ ਆ?
ਉਹ ਆਂਟੀ, ਅ, ਵੈਸੇ ਬਾਹਰ ਹਵਾ ਵਧੀਆ ਚੱਲਦੀ ਪਈ ਸੀ, ਮੈਂ ਸੋਚਿਆ ਚਲੋ ਚੱਲਦੀ ਹਾਂ ਮੈਂ।
ਚੱਲ ਆ ਜਾਓ ਫਿਰ ਅੰਦਰ, ਕੱਪੜੇ ਬਦਲ ਲਓ ਤੇ ਸਵੇਰੇ ਨਾ ਆਪਾਂ ਮਾਤਾ ਦੇ ਜਾਣਾ।
ਮਾਤਾ ਦੇ?
ਹਾਂਜੀ।
ਕਿੱਥੇ, ਕਿਹੜੀ ਮਾਤਾ ਦੇ?
ਉਹ ਪ੍ਰੀਤ ਨੇ ਮੈਨੂੰ ਦੱਸਿਆ ਸੀ ਕਿ ਪ੍ਰਿਆ ਨੇ ਮਾਤਾ ਦੇ ਜਾਣਾ, ਪ੍ਰਿਆ ਮਾਤਾ ਦੇ ਜਾਣ ਲਈ ਕਹਿ ਰਹੀ ਸੀ।
ਉਹ ਉਹ ਤੇ ਮੈਂ ਵੈਸੇ ਹੀ ਕਹਿ ਦਿੱਤਾ ਸੀ, ਕੋਈ ਗੱਲ ਨਹੀਂ, ਫੇਰ ਕਦੇ ਚਲੇ ਜਾਵਾਂਗੇ। ਆਂਟੀ, ਤੁਸੀਂ ਮੇਰੇ ਲਈ ਇੰਨਾ ਨਾ ਕਰੋ।
ਪੁੱਤ ਅਸੀਂ ਕੌਣ ਹੁੰਨੇ ਤੈਨੂੰ ਖੜਨ ਵਾਲੇ? ਉਹੋ ਹੀ ਜਾਂਦੇ ਨੇ ਜਿਨ੍ਹਾਂ ਨੂੰ ਮਾਤਾ ਰਾਣੀ ਆਪ ਬੁਲਾਉਂਦੀ ਆ, ਤੇ ਤੈਨੂੰ ਤੇ ਮਾਤਾ ਰਾਣੀ ਨੇ ਆਪ ਬੁਲਾਇਆ ਆ, ਤੇ ਤੇਰੇ ਬਹਾਨੇ ਅਸੀਂ ਵੀ ਦਰਸ਼ਨ ਕਰ ਆਵਾਂਗੇ।
ਆਂਟੀ, ਅ, ਮੈਂ ਤੁਹਾਡਾ ਦੇਣਾ ਕਿਵੇਂ ਦਊਂਗੀ? ਮੈਂ ਤੇ ਬੋਲ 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 ਕੇ ਥੱਕ ਗਈ ਹਾਂ ਕਿ ਜਿਹੜੀ ਵੀ ਮੇਰੇ ਦਿਲ 'ਚ ਗੱਲ ਹੁੰਦੀ ਆ, ਤੁਸੀਂ ਪੂਰੀ ਕਰ ਦਿੰਦੇ ਹੋ।
ਹੁਣ ਬਹੁਤੀਆਂ ਸੋਚਾਂ ਨਹੀਂ ਸੋਚਣੀਆਂ, ਤੇ ਹੁਣ ਤੂੰ ਜੋ ਵੀ ਤੇਰੇ ਦਿਲ ਦੀਆਂ ਗੱਲਾਂ ਆ ਨਾ, ਜੋ ਤੇਰੇ ਮਨ 'ਚ ਆ, ਜੋ ਤੇਰੇ ਦਿਲ ਦੇ ਦੁੱਖ ਆ, ਉਹ ਸਾਰੇ ਤੂੰ ਮਾਤਾ ਰਾਣੀ ਨੂੰ ਦੱਸੀ, ਤੇ ਉਹ ਜਗਤ ਦੀ ਮਾਂ ਆ, ਸਭ ਦੇ ਦੁੱਖ ਸੁਣਦੀ ਆ ਤੇ ਤੇਰੇ ਵੀ ਸੁਣੇਗੀ। ਸਭ ਦੀਆਂ ਮਨੋਕਾਮਨਾ ਕਰਦੀ ਆ ਪੂਰੀਆਂ ਤੇ ਸਭ ਦੇ ਦੁੱਖ ਕੱਟਦੀ ਆ ਤੇ ਤੇਰੇ ਵੀ ਦੁੱਖ ਕੱਟੇਗੀ।
ਆਂਟੀ, ਕਿੰਨੀ ਕੁ ਦੂਰ ਆ ਮੰਦਰ?
ਪੁੱਤ ਜਦੋਂ ਜਾਣਾ ਹੀ ਆ ਤੇ ਕੀ ਦੂਰ ਤੇ ਕੀ ਨੇੜੇ, ਆਪਣੇ ਲਈ ਤੇ ਦੂਰ ਵੀ ਜਦੋਂ ਮਨ 'ਚ ਚਾਹ ਹੋਵੇ ਨਾ ਤੇ ਦੂਰ ਵੀ ਨੇੜੇ ਹੁੰਦਾ। ਤੇ ਆ ਜਾ ਹੁਣ ਅੰਦਰ, ਆਣ ਕੇ ਆਪਣੇ ਕੱਪੜੇ ਬਦਲ ਲਾ ਤੇ ਆਰਾਮ ਕਰ ਲਾ, ਤੇ ਸਵੇਰੇ ਆਪਾਂ ਸਵਖਤੇ ਨਿਕਲਣ ਵਾਲੇ ਬਣਾਂਗੇ।
ਠੀਕ ਹੈ।
ਆ ਜਾਓ ਫਿਰ।
ਮੈਂ ਕਿਹਾ ਇੰਨੇ ਚਿਰ ਪਿੱਛੋਂ ਤੁਸੀਂ ਘਰ ਆਏ ਹੋ, ਤੁਸੀਂ ਘਰ ਆਏ ਹੋ ਤੇ ਅਸੀਂ ਚੱਲ ਚੱਲੇ ਆ, ਚੰਗਾ ਜਿਹਾ ਨਹੀਂ ਲੱਗਣ ਡਿਆ, ਤੇ ਮੈਂ ਕਿਹਾ ਚੱਲ ਤੁਸੀਂ ਵੀ ਚੱਲ ਜਾਂਦੇ, ਨਾਲੇ ਮਾਤਾ ਰਾਣੀ ਦੇ ਤੁਸੀਂ ਵੀ ਮੱਥਾ ਟੇਕ ਆਉਂਦੇ।
ਕੋਈ ਗੱਲ ਨਹੀਂ, ਤੁਸੀਂ ਜਾਓ। ਇੰਨੇ ਚਿਰਾਂ ਬਾਅਦ ਆਇਆ, ਪਿੱਛੇ ਹਵੇਲੀ ਦਾ ਵੀ ਕੰਮ ਕਾਰ ਪੈਂਡਿੰਗ ਪਿਆ, ਕੁਝ ਹੋਰ ਵੀ ਕੰਮ ਕਾਰ ਪੈਂਡਿੰਗ ਪਏ ਆ, ਨਾਲੇ ਉਹ ਮੈਂ ਦੇਖ ਲਾਂਗਾ। ਤੇ ਤੁਸੀਂ ਜਾਓ, ਕੁੜੀ ਨੂੰ ਮੱਥਾ ਟਿਕਾ ਲਿਆਓ।
ਚਲੋ ਠੀਕ ਹੈ ਫਿਰ, ਇਸ ਤਰ੍ਹਾਂ ਕਰਨਾ ਵੀ ਆਪ ਰੋਟੀ ਪਾਣੀ ਮਗਰੋਂ ਨਾ ਟਾਈਮ ਨਾਲ ਖਾ ਲੈਣਾ।
ਉਹ ਸਰਦਾਰਨੀਏ, ਕਿਉਂ ਫਿਕਰ ਕਰਦੀ ਆ ਮੇਰਾ ਤੂੰ? ਤੂੰ ਰੋਟੀ ਪਾਣੀ ਦੀ ਨਾ ਟੈਨਸ਼ਨ ਲੈ, ਜਿਹੜੇ ਕੰਮ ਚੱਲੇ ਆ ਨਾ ਤੁਸੀਂ ਉਧਰ ਜਾਓ। ਆਓ ਚੱਲੀਏ, ਨਿਆਣੇ ਉਡੀਕਣ ਡੇ ਨੇ।
ਉਹ ਤੂੰ ਕੀ ਕਰਨਾ ਅੰਦਰ?
ਕੀ ਆ ਭਰਾ, ਨਾਲ ਜਾਣਾ ਮੈਂ।
ਉਹ ਤੂੰ ਪਹਿਲੇ ਤਿਆਰ ਹੋਣਾ ਹਮੇਸ਼ਾ ਹੀ।
ਤੇ ਫਿਰ ਕੀ ਹੋ ਗਿਆ?
ਉਹ ਮੰਮੀ ਪਹਿਲੇ ਗੱਡੀ 'ਚ ਬੈਠਾ ਹੁੰਦਾ ਏ।
ਚੱਲ ਲੈ ਜਾ ਪੁੱਤ, ਕੋਈ ਨਹੀਂ, ਜੇ ਜਿਹਦੇ ਪੈਂਦਾ ਆ ਤੇ ਤੇਰਾ ਛੋਟਾ ਭਰਾ ਆ, ਇਹਦੀ ਕਿਹੜੀ ਟਿਕਟ ਲੱਗਣੀ ਆ।
ਉਹ ਮੰਮੀ ਟਿਕਟ ਤੇ ਫਿਰ ਸਾਰੇ ਮਹੱਲੇ ਦੀ ਨਹੀਂ ਲੱਗਣੀ, ਸਾਰਾ ਮਹੱਲਾ ਲੈ ਜਾਈਏ।
ਚੱਲ ਕੋਈ ਨਾ ਪੁੱਤ, ਜਿੱਦ ਕਰਦਾ ਆ।
ਚੰਗਾ ਡੈਡੀ।
ਪ੍ਰੀਤ, ਸ਼ਾਮਾਂ ਪੈ ਗਈਆਂ।
ਮੰਮੀ ਦੁਪਹਿਰ ਨੂੰ ਘਰੋਂ ਤੁਰੇ ਆ ਤੇ ਲੇਟ ਹੀ ਹੋਣਾ ਵਾ, ਵੇਲੇ ਸਿਰ ਤੁਰੇ ਹੁੰਦੇ ਕਿਤੇ ਪਹੁੰਚੇ ਵੀ ਹੋਣਾ ਸੀ ਆਪਾਂ।
ਚੱਲ ਕੋਈ ਨਾ, ਪਹੁੰਚ ਜਾਂਗੇ, ਫਿਕਰ ਨਾ, ਉਹ ਮਾਤਾ ਰਾਣੀ ਆਪੇ ਖੜਨ ਵਾਲੀ। ਮੈਂ ਕਿਹਾ ਸੀ ਕਿਤੇ ਸਾਈਡ ਤੇ ਵੇਖ ਕੋਈ ਦੁਕਾਨ ਹੈਗੀ ਆ ਤੇ।
ਕੀ ਕਰਨੀ ਗੱਡੀ ਖਿਲਾਰ ਕੇ?
ਚਾਹ ਪਾਣੀ ਪਿਆ ਦਈਏ ਬੱਚਿਆਂ ਨੂੰ, ਪੁੱਛ ਕੇ ਕੁਛ ਖਵਾ ਪਿਆ ਦਈਏ, ਭੁੱਖ ਲੱਗ ਗਈ ਹੋਣੀ ਆ।
ਪੁੱਛ ਲਓ ਤੁਸੀਂ ਇਹਨਾਂ ਨੂੰ।
ਯਾਰ ਮੈਨੂੰ ਭੁੱਖ ਲੱਗੀ ਆ, ਮੈਂ ਖਾਣਾ ਕੁਛ।
ਤੈਨੂੰ ਤਾਂ ਲੱਗੀ ਰਹਿੰਦੀ, ਤੇਰੀ ਕਿਹੜੀ ਗੱਲ ਹੈ। ਪ੍ਰਿਆ, ਪ੍ਰਿਆ ਕੁਛ ਖਾਣਾ ਹੈ ਬੇਟੇ?
ਨਹੀਂ ਆਂਟੀ, ਮੈਨੂੰ ਭੁੱਖ ਨਹੀਂ ਲੱਗੀ।
ਨਹੀਂ ਖਾ ਲਓ, ਆਜੋ ਕੋਈ ਚਾਹ ਚੂ ਪੀ ਲਓ।
ਨਹੀਂ ਨਹੀਂ ਆਂਟੀ।
ਯਾਰ ਤੂੰ ਨਹੀਂ ਖਾਣਾ, ਮੈਂ ਤੇ ਖਾਣਾ ਨਾ, ਮੈਨੂੰ ਤਾਂ ਭੁੱਖ ਲੱਗੀ ਆ। ਉਹ ਇਹਦੇ ਚੱਕਰਾਂ 'ਚ ਮੈਨੂੰ ਕੋ ਭੁੱਖਾ ਮਰਨ ਦੇ ਏ।
ਮੈਂ ਤੈਨੂੰ ਕੀ ਕਿਹਾ? ਤੂੰ ਖਾ ਲਾ, ਮੈਂ ਥੋੜੀ ਮਨਾ ਕੀਤਾ ਤੈਨੂੰ।
ਕਿਆ ਦੇ ਕੁਛ ਖਾਣਾ ਆ, ਮੈਂ ਤੇਰੇ ਬਹਾਨੇ ਮੈਨੂੰ ਮਿਲ ਜੂਗਾ।
ਆਂਟੀ ਜੀ, ਖਵਾ ਦਿਓ ਕੁਝ।
ਮੈਨੂੰ ਕਿੱਡਾ ਪਕਾਨਾ ਲੈ ਕੇ ਦਿੰਦੇ ਆ, ਚੋਚੀ ਆ, ਮੈਨੂੰ ਲੈ ਕੇ ਦੋ। ਹਾਂ, ਮੈਂ ਵੀ ਤਾਂ ਬੱਚਾ ਹੀ ਆ। ਉਹ ਭਰਾ, ਮੈਨੂੰ ਵੀ ਪਕਾਨਾ ਲੈ ਕੇ ਦੋ।
ਆ ਲਓ।
ਐ ਨਹੀਂ ਮੈਂ ਲੈਣਾ, ਨਵਾਂ ਲੈਣਾ ਪਕਾਨਾ।
ਠੀਕ।
ਕੀ ਖਾ ਪਾਈ ਤੂੰ ਹੈ?
ਕਦੀ ਤੇ ਜੇ ਮੈਂ ਉਹਨੂੰ ਪੁੱਛਿਆ ਚਾਹ ਪੀਣੀ ਹੈ, ਕੁਛ ਖਾਣਾ ਹੈ, ਤੇ ਤੂੰ ਤਾਂ ਰੌਲਾ ਪਾਉਣ ਲੱਗ ਪਿਆ, ਮੈਂ ਖਾਣਾ, ਮੈਂ ਖਾਣਾ। ਜੇ ਉਹਨੂੰ ਕੀ ਇੱਕ ਗੁਬਾਰਾ ਲੈ ਤਾ ਤੇ ਤੂੰ ਤਾਂ ਰੌਲਾ ਪਾਉਣ ਲੱਗ ਪਿਆ, ਮੈਂ ਵੀ ਲੈਣਾ, ਮੈਂ ਵੀ ਲੈਣਾ। ਤੂੰ ਬੱਚਾ ਛੋਟਾ ਜਿਹਾ।
ਅੱਛਾ, ਆ ਬੱਚੀ ਆ ਤੇ ਮੈਂ ਵੀ ਤਾਂ ਬੱਚਾ ਹੀ ਆ ਫਿਰ।
ਉਹ ਖੁਸ਼ ਹੋਣ ਡਈ ਸੀ ਦੇਖ ਕੇ ਤੇ ਉਹਨੂੰ ਮੈਂ ਲੈ ਕੇ ਦੇ ਦਿੱਤਾ। ਇਹਦੇ 'ਚ ਬੱਚੀ ਵਾਲੀ ਕਿਹੜੀ ਗੱਲ ਆ?
ਯਾਰ ਮੈਨੂੰ ਵੀ ਚਾਹੀਦਾ ਯਾਰ,
ਚਾਹੀਦਾ ਗੁਬਾਰਾ ਕੋਈ ਨੀ, ਲੈ ਦਾਂਗੇ।
ਨਾਲੇ ਮੈਨੂੰ ਚਾਹੀਦਾ ਵੀ ਇਦਾਂ ਦਾ ਹੀ ਆ ਹੁਣ।
ਚੱਲ ਭਰਾਵਾ, ਇਹਦੇ ਨਾਲ ਹੀ ਖੇਡ ਲਾ, ਖੇਡ ਕੇ ਤੇ ਮੁੜ ਕੇ ਉਹਨੂੰ ਦੇ ਦੀ।
ਓਏ ਤੂੰ ਚੁੱਪ ਕਰਦਾ ਕਿ ਨਹੀਂ?
ਪੁੱਤ, ਵਾਹਵਾ ਹੀ ਹਨੇਰਾ ਪੈ ਗਿਆ ਆ ਤੇ ਕਿੰਨਾ ਕੁ ਟਾਈਮ ਲੱਗੇਗਾ ਇਹ ਸਾਨੂੰ ਪਹੁੰਚਣ ਤੇ?
ਹਾਂਜੀ ਮੰਮੀ। ਮੰਮੀ ਡੇਢ ਦੋ ਘੰਟਾ ਲੱਗ ਜਾਣਾ ਅਜੇ।
ਡੇਢ ਦੋ ਘੰਟੇ ਲੱਗ ਜਾਣੇ ਆ?
ਹਾਂਜੀ ਹਾਂਜੀ।
ਪੁੱਤ, ਹਨੇਰਾ ਤੇ ਇੱਥੇ ਬੜਾ ਹੋ ਗਿਆ ਆ ਤੇ ਮੇਰੀ ਮੰਨ ਤੂੰ ਇਸ ਤਰ੍ਹਾਂ ਕਰ, ਇੱਥੇ ਲਾਗੇ ਚਾਗੇ ਕਿਤੇ ਕਮਰਾ ਵੇਖ ਲਾ।
ਉਹ ਮੰਮੀ ਪਹੁੰਚ ਜਾਣਾ ਹੈ, ਟੈਨਸ਼ਨ ਵਾਲੀ ਕਿਹੜੀ ਗੱਲ ਹੈ।
ਨਹੀਂ ਪੁੱਤ, ਰਿਸਕ ਨਹੀਂ ਲਈਦਾ ਰਾਤ ਤੇ। ਸਿਆਣਿਆਂ ਦਾ ਕਹਿਣਾ ਆ ਵੀ ਜਿਸ ਰਾਹ ਦਾ ਪਤਾ ਨਾ ਨਾ ਹੋਵੇ, ਉਹ ਰਾਹ ਤੇ ਭਟਕੀਦਾ ਨਹੀਂ ਆ। ਆਪਾਂ ਸਵੇਰੇ ਚੱਲ ਜਾਂਗੇ, ਕੋਈ ਗੱਲ ਨਹੀਂ। ਤੇ ਤੂੰ ਹੁਣ ਇਸ ਤਰ੍ਹਾਂ ਕਰ, ਕਮਰਾ ਵੇਖ ਕਿਤੇ ਲਾਗੇ ਚਾਗੇ।
ਵੇਖਦਾ ਮੈਂ।
ਤੇ ਨਾਲੇ ਹਨੇਰਾ ਪੈ ਗਿਆ ਹੁਣ, ਹੁਣ ਕਿਤੇ ਨਾ ਚਾਹ ਵਾਸਤੇ ਗੱਡੀ ਨਾ ਖਿਲਾਰੀ, ਤੇ ਜਿੱਥੇ ਕਿਤੇ ਕਮਰਾ ਵੇਖੇਗਾ ਨਾ, ਉੱਥੇ ਹੋਟਲ 'ਚ ਚਾਹ ਚੂਹ ਮਿਲ ਜੇਗੀ, ਉੱਥੇ ਉਹਨੂੰ ਚਾਹ ਪਿਆ ਦਾਂਗੇ।
ਵੇਖਦਾ ਮੰਮੀ।
ਪ੍ਰਿਆ, ਪ੍ਰਿਆ,
ਹਾਂਜੀ।
ਉੱਠ ਬੇਟੇ, ਟਾਈਮ ਬੜਾ ਹੋ ਗਿਆ। ਉੱਠ ਉੱਠ ਕੇ ਨਹਾ ਤੇ ਤਿਆਰ ਹੋ, ਚਲੀਏ।
ਠੀਕ ਹੈ, ਉੱਠ ਗਈ।
ਉੱਠ ਜਾ ਫਿਰ, ਆ ਜਾ, ਉੱਠ ਜਾ। ਸਾਰੇ ਤਿਆਰ ਹੋ ਗਏ, ਤੂੰ ਵੀ ਤਿਆਰ ਹੋਈ ਆ।
ਹਜੇ ਤੱਕ ਸੁੱਤਾ ਪਿਆ ਈ। ਇਹਦਾ ਲੱਗਦਾ ਇਰਾਦਾ ਨਹੀਂ ਹੈਗਾ ਜਾਣ ਦਾ। ਓਏ ਉੱਠ ਓਏ।
ਕਿਹਨੂੰ ਠਾਂਦੇ ਏ?
ਓਏ ਉਹ ਤਾਂ ਦਿਮਾਗ ਖਰਾਬ ਹੈ। ਆਹ ਕੌਣ ਪਿਆ ਵਾ?
ਉਹ ਮੈਂ ਤਾਂ ਸਵੇਰ ਦਾ ਬਾਹਰ ਸੈਰ ਕਰਨ ਆਇਆ, ਉਹ ਮੈਨੂੰ ਇਹ ਤੁਸੀਂ ਕਿਤੇ ਮੈਨੂੰ ਛੱਡ ਨਾ ਜਾਓ।
ਤੇਰਾ ਦਿਮਾਗ ਨਹੀਂ ਖਰਾਬ? ਜੇ ਤੈਨੂੰ ਲਿਆਂਦਾ ਤੈਨੂੰ ਛੱਡ ਕੇ ਜਾਵਾਂਗੇ। ਚੱਲ ਆਇਆ ਨਾਲ।
ਰੈਸਟੋਰੈਂਟ 'ਚ ਬਹਿ ਕੇ ਰੋਟੀ ਖਾਣੀ ਸੀ ਆਰਾਮ ਨਾਲ, ਕਮਰੇ 'ਚ ਕਿਉਂ ਮੰਗਾ ਲਈ ਆ?
ਆਂਟੀ, ਮੈਂ ਹੀ ਕਿਹਾ ਸੀ, ਮੈਨੂੰ ਨਾ ਇੱਦਾਂ ਬੈੱਡ 'ਤੇ ਚੌਂਕੜੀ ਮਾਰ ਕੇ ਰੋਟੀ ਖਾਣ ਦਾ ਬੜਾ ਮਜ਼ਾ ਆਉਂਦਾ ਹੈ।
ਚਲ ਠੀਕ ਹੈ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ, ਰੋਟੀ ਹੀ ਖਾਣੀ ਹੈ। ਮੈਂ ਰਾਤੀ ਤੇਰੇ ਨਾਲ ਗੱਲਾਂ ਕਰਦੀ ਰਹੀ ਤੇ ਤੂੰ ਗੱਲਾਂ ਕਰਦਿਆਂ ਕਰਦਿਆਂ ਹੀ ਤੂੰ ਤੇ ਸੌਂ ਗਈ।
ਪਤਾ ਨਹੀਂ ਲੱਗਾ ਆਂਟੀ ਜੀ।
ਚੱਲ ਪ੍ਰੀਤ, ਛੇਤੀ ਰੋਟੀ ਖਾਓ ਫਿਰ ਚੱਲੀਏ, ਟਾਈਮ ਬੜਾ ਹੋਣ ਡਿਆ।
ਉਹ ਬੈਗ ਰੱਖ ਲੈ ਗੱਡੀ 'ਚ ਓਏ।